Ding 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 ring ding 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 ding.
ਅੱਛਾ, ਤੂੰ ਐਂ ਦੱਸ ਚਾਚਾ ਵੀ ਇਹ ਭਾਂਤਾ ਸਾਲਾ ਮੁਆਵਜ਼ਾ ਮੂਵਜ਼ਾ ਦਊਗਾ ਕਿ ਗੱਲਾਂ ਬਾਤਾਂ 'ਚ ਹੀ ਸਾਰੂ? ਦੇਖ ਬਈ ਚੁੱਕੇ, ਲੱਗਦਾ ਤਾਂ ਮੈਨੂੰ ਸਾਲਾ ਹੈ ਨਹੀਂ, ਮੈਨੂੰ ਲੱਗਦਾ ਗੱਲਾਂ ਬਾਤਾਂ 'ਚ ਹੀ ਸਾਰੂ। ਜੇ ਉਹ ਮੁਆਵਜ਼ਾ ਦੇ ਦੇਵੇ ਤਾਂ ਲੋਟ ਆਜੂ, ਹੱਥ ਸਾਲਾ ਮੇਰਾ ਵੀ ਬਹੁਤ ਤੰਗ ਆ। ਉਹ ਦਊਗਾ ਦਊਗਾ, ਤੁਹਾਡੇ ਵਾਂਗੂ ਗੱਲਾਂ ਨਹੀਂ ਕਰਦਾ ਅਗਲਾ, ਕੰਮ ਕਰਦਾ। ਕੱਲ੍ਹ ਕਹਿੰਦੇ ਖਜ਼ਾਨੇ ਖੋਲ੍ਹ ਤੇ ਭਾਂਤੇ ਨੇ ਪੂਰੇ। ਅੱਛਾ, ਤੂੰ ਐਂ ਦੇਖ ਲੈ ਚਾਚਾ, ਪਤੰਦਰ ਪੈਸੇ ਲਿਆਈ ਪਤਾ ਨਹੀਂ ਕਿੱਥੋਂ ਜਾਂਦਾ। ਮੋਦੀ ਨੇ ਤਾਂ ਸਾਲੇ ਨੂੰ 2 ਰੁਪਈਏ ਨਹੀਂ ਦਿੱਤੇ, ਲਿਆਉਂਦਾ ਪਤਾ ਨਹੀਂ ਕਿੱਥੋਂ ਆ। ਉਹ ਤੈਨੂੰ ਬੜਾ ਪਤਾ ਚੁੱਕੇ ਸਾਲਿਆ, ਪਹਿਲਾਂ ਇੱਕ ਬੋਤਲ ਪੀਂਦੇ ਹੁੰਦੇ ਸੀ, ਹੁਣ ਦਿਹਾੜੀ 'ਚ ਚਾਰ ਆ ਜਾਂਦੀਆਂ ਨੇ, ਤੂੰ ਕੱਢਦਾ ਕਮਾਈ ਸਾਰੀ ਉਹ। ਅੱਛਾ ਵੀ ਮੈਂ ਚੱਲਿਆ ਚੁੱਕੇ, ਮੈਨੂੰ ਸਾਲਾ ਲੱਗਦਾ ਨਹੀਂ ਕੰਮ ਲੋਟ ਤੁਹਾਡਾ। ਉਹ ਨਾ ਨਾ, ਬੈਠ ਚਾਚਾ, ਕੀ ਗੱਲ ਹੋ ਗਈ ਤੈਨੂੰ? ਉਹ ਹੋਣਾ ਕੀ ਐ ਚੁੱਕੇ, ਮੈਂ ਤਾਂ ਬੋਤਲ ਨੂੰ ਦੇਖ ਕੇ ਮੋਟਰ ਤੇ ਆਇਆ ਸੀ ਵੀ ਚੱਲ ਲਾਉਨੇ ਆ ਘੁੱਟ, ਸਾਲੇ ਨੂੰ 2 ਘੰਟੇ ਹੋ ਗਏ ਹੱਥ 'ਚ ਹੀ ਫੜੀ ਬੈਠਾ।
Subscribe now and press the bell icon. Never miss an update.